Amritsar ਦੇ ਵਿੱਚ ਵੇਖੋ ਕਿਸ ਤਰੀਕੇ ਦੇ ਨਾਲ ਸ਼ਿਵਰਾਤਰੀ ਤੋਂ ਇੱਕ ਮਹੀਨਾ ਪਹਿਲਾਂ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਜਦ ਨਿਕਲਦੀ ਹੈ, ਕਿਸ ਤਰੀਕੇ ਦੇ ਨਾਲ ਸ਼ਰਾਰਤੀ ਅਨਸਰ ਜਿਹੜੇ ਨੇ ਦੋ ਤਿੰਨ ਮਹਿਲਾਵਾਂ ਨੂੰ ਛੇੜਦੇ ਨੇ। ਮਾਮਲਾ amritsar ਤੋਂ ਸਾਹਮਣੇ ਆਇਆ, ਜਿੱਥੇ ਕਿ ਵਿਅਕਤੀਆਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਮਹੀਨਾ ਪਹਿਲਾਂ ਸ਼ੋਭਾ ਯਾਤਰਾ ਜਿਹੜੀ ਹੈ ਸ਼ਿਵਰਾਤਰੀ ਦੇ ਲਈ ਕੱਢੀ ਜਾਂਦੀ ਹੈ, ਪਰ ਅਚਾਨਕ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਔਰਤਾਂ ਨੂੰ ਜਿਹੜਾ ਛੇੜਦੇ ਨੇ, ਜਿਸ ਤੋਂ ਬਾਅਦ ਜਦ ਉਹਨਾਂ ਦੇ ਘਰ ਦੇ ਵਿੱਚ ਕਮੇਟੀ ਮੈਂਬਰ ਆਉਂਦੇ ਨੇ ਤਾਂ ਦੱਸਿਆ ਜਾਂਦਾ ਉਸ ਵਿਅਕਤੀ ਦੇ ਵੱਲੋਂ ਕਿ ਉਸ ਦੇ ਘਰ ਇੱਟਾਂ, ਰੋੜੇ ਤੇ ਦਾਤਰੇ ਵੀ ਚਲਾਏ ਗਏ ਨੇ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਹੁਣ ਧਾਰਮਿਕ ਸਥਾਨਾਂ ਤੇ ਵੀ ਜਿਹੜੀ ਔਰਤਾਂ ਨੇ ਉਹ ਸੇਫ ਨਹੀਂ ਹੈ। ਤੇ ਇੰਨਾ ਹੀ ਨਹੀਂ ਬਲਕਿ ਤੁਸੀਂ ਵੀ ਸੁਣੋ ਕਿ ਇਸ ਤੋਂ ਇਲਾਵਾ ਉਸ ਵਿਅਕਤੀ ਨੇ ਹੋਰ ਕੀ ਕੀ ਕਿਹਾ।
ਮੈਂ ਭਾਜੀ ਤਰੀਕੇ ਨਾਲ ਖਾਵਾਂਗਾ ਨਾ ਭਾਜੀ, ਉਹ ਮੈਨੂੰ ਗਾਲਾਂ ਕੱਢਣਗੇ ਸਾਰੇ।
ਬਾਈ ਕੱਲਾ ਨਾਲ ਹੀ। ਸੁਣ ਯਾਰ ਮੇਰੀ, ਉਹ ਭਰਾਵਾ ਤਰੀਕਾ ਸੁਣ ਮੇਰੀ ਗੱਲ। ਆ ਮੈਨੂੰ ਦੱਸ, ਆ ਦੱਸ ਮੈਨੂੰ ਵੀ ਜਦੋਂ ਆ ਮਾਰ ਰਹੇ ਆ, ਉਦੋਂ ਪ੍ਰਭਾਤ ਫੇਰੀ ਤੇ ਹੈ ਨਹੀਂ ਕਿ ਇੱਥੇ ਆ ਦੇਖ ਨਾ।
ਭਾਜੀ ਪ੍ਰਭਾਤ
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਆਪਾਂ ਮੈਨੂੰ ਪੁੱਛਣ ਜਿਹੜੇ ਦੇਖਿਆ ਆ ਦੇ।
ਅਸੀਂ ਵੀ ਇੱਥੇ ਨਾਲ ਹੀ ਆ।
ਉਹ ਮੇਰੀ ਗੱਲ ਪਹਿਲਾਂ, ਜਿਹੜੇ ਜਦੋਂ ਮਾਰ ਰਹੇ ਸੀ ਨਾ ਇਹ ਮੁੰਡੇ ਮੈਨੂੰ ਉਠਾਉਣ ਆਏ ਛੇਹਰਟੇ ਚੌਂਕ 'ਚੋਂ ਵੀ ਭਾਜੀ ਉੱਠੋ, ਸਾਡੇ ਨਾਲ ਥਾਣੇ ਚੱਲੋ।
ਅੱਛਾ, ਇਹ ਕੀ ਚੱਕਰ ਹੈ? ਹਾਂ,
ਮੈਨੂੰ ਲੈਣ ਆਏ ਆ, ਮੈਂ ਐਕਟਿਵਾ ਕੱਢਿਆ ਆਪਣਾ।
ਮੈਂ ਉਹ ਨਾ ਮੈਂ ਮਤਲਬ ਉਹ ਦੇਖ ਰਿਹਾ ਵੀ ਇੱਥੇ ਸਾਲੇ ਇਕੱਲੇ ਲੱਗੇ ਆ।
ਪ੍ਰਭਾਤ ਫੇਰੀ ਇੱਥੇ ਨਹੀਂ ਹੈਗੀ, ਪ੍ਰਭਾਤ
ਅੱਛਾ
ਬਾਬਰੀ ਗਾਂ ਲੱਗ ਗਈ ਆ।
ਛੇੜਖਾਨੀ ਇਹਨਾਂ ਨੇ ਛੇਹਰਟੇ ਚੌਂਕ 'ਚ ਕੀਤੀ ਆ।
ਅੱਛਾ,
ਉੱਥੋਂ ਕਰਦੇ ਕਰਦੇ ਇੱਥੇ ਤੱਕ ਇਹਨਾਂ ਦੇ ਪਿੱਛੇ ਆ ਕੇ ਮੈਨੂੰ ਉਠਾਉਣ ਆਏ ਆ ਵੀ ਸਾਡੇ ਨਾਲ ਥਾਣੇ ਚੱਲੋ। ਮੰਦਰ ਵਾਲੇ ਮੈਨੂੰ ਉਠਾਉਣ ਆਏ ਭਾਜੀ ਵੀ ਬਹੁਤ ਵਾਰ ਕਾਉਂਸਲਰ ਇਲਾਕੇ ਦਾ ਵੀ ਮੇਰੇ ਨਾਲ ਥਾਣੇ ਚੱਲੋ। ਮੇਰਾ ਨਾਮ ਰਮਨ ਰੰਮੀ ਹੈ ਜੀ, ਵਾਈਫ ਮੇਰੇ ਕਾਉਂਸਲਰ ਹੈ ਛੇਹਰਟੇ ਤੋਂ।
ਤੇ ਕੀ ਮਾਮਲਾ ਸਰ ਜਿਹੜਾ ਅੱਜ ਹੋਇਆ ਜੀ?
ਮਾਮਲਾ ਭਾਜੀ ਇਹ ਆ ਵੀ ਛੇਹਰਟੇ ਚੌਂਕ 'ਚ ਪ੍ਰਭਾਤ ਫੇਰੀ ਜਾ ਰਹੀ ਸੀ ਰੂਟੀਨ ਦੀ ਤਰ੍ਹਾਂ, ਜਿਸ ਤਰ੍ਹਾਂ ਰੋਜ਼ ਨਿਕਲਦੀ ਹੈ, ਸ਼ਿਵਰਾਤਰੀ ਤੋਂ ਇੱਕ ਮਹੀਨਾ ਪਹਿਲਾਂ ਸ਼ੁਰੂ ਹੁੰਦੀ ਆ।
ਹੋ ਗਿਆ ਮਸਲਾ।
ਤੇ ਅੱਜ ਉੱਥੇ ਜਨਾਨੀਆਂ ਨਾਲ ਛੇੜਖਾਨੀ ਕੀਤੀ ਦੋ ਲੜਕਿਆਂ ਨੇ, ਤੇ ਜਦ ਕਿ ਉਹ ਜਿਹੜੀ ਉੱਥੋਂ ਮੰਦਰ ਕਮੇਟੀ ਦੇ ਪ੍ਰਬੰਧਕ ਸੀ, ਉਹਨਾਂ ਨੇ ਉਹਨਾਂ ਨੂੰ ਤਿੰਨ ਵਾਰੀ ਰੋਕਿਆ। ਉਹ ਬਾਅਦ 'ਚ ਮੇਰੀ ਮਦਦ ਲੈਣ ਲਈ ਮੰਦਰ ਵਾਲੇ ਮੇਰੇ ਘਰ ਆਏ, ਉਹਨਾਂ ਦੇ ਪਿੱਛਾ ਕਰਦੇ ਹੀ ਉਹ ਮੇਰੇ ਘਰ ਆ ਗਏ। ਉਹਨਾਂ ਨੇ ਉੱਥੇ ਇੱਟ ਵੱਟਾ, ਪੱਥਰ, ਬੋਤਲਾਂ ਸ਼ਰਾਬ ਦੀਆਂ, ਬਹੁਤ ਗੰਦ ਬੋਲਿਆ, ਦਾਤਰ ਮਾਰੇ ਮੇਰੇ ਬੂਹੇ ਤੇ ਆ ਕੇ ਲੋਕਾਂ। ਉਹ ਜੇ ਨਾ ਉਹ ਮੈਂ ਦੋਵੇਂ ਮੰਦਰ ਵਾਲੇ ਕਮੇਟੀ ਵਾਲੇ ਆਪਣੇ ਘਰ ਦੇ ਅੰਦਰ ਵਾੜਦਾ, ਅੱਜ ਉਹਨਾਂ ਨੂੰ ਮਾਰ ਦੇਣਾ ਸੀ ਉਹਨਾਂ ਨੇ ਜੀ।
ਕੋਈ ਪਤਾ ਲੱਗਾ ਕੌਣ ਸੀਗੀ ਉਹ?
ਇਹ ਤੇ ਹੁਣ ਪੁਲਿਸ ਦੀ ਜ਼ਿੰਮੇਵਾਰੀ ਜੀ, ਪੁਲਿਸ ਵੈਰੀਫਾਈ ਕਰੇ ਕੌਣ ਹੈ ਜੀ। ਅਸੀਂ ਵੀਡੀਓ ਸੀਸੀਟੀਵੀ ਉਹਨਾਂ ਨੂੰ ਦੇ ਦਿੱਤੀ ਹੈ।
ਕੀ ਮੰਨਦੇ ਕਿ ਐਸਾ ਜਿਸ ਤਰ੍ਹਾਂ ਧਾਰਮਿਕ ਜਿਹੜਾ ਚੱਲਦਾ ਪਿਆ ਪ੍ਰੋਗਰਾਮ, ਉਹਦੇ ਵਿੱਚ ਐਸੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਛੇੜਖਾਨੀ ਕਰਨੀ ਕਿੱਡੀ ਕੁ ਵੱਡਾ ਜਿਹੜਾ ਅਪਰਾਧ ਹੈ?
ਮੈਂ ਨਾ ਭਾਜੀ ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਹੀ ਨਹੀਂ ਰਹੀ। ਪਿਛਲੇ 40 ਸਾਲ ਤੋਂ ਇਹ ਯਾਤਰਾ ਨਿਕਲਦੀ ਇਸ ਤਰ੍ਹਾਂ ਹੀ, ਤੇ ਅੱਜ ਹੀ ਇਹ ਹੋਣਾ ਸੀ। ਇਹ ਜਦੋਂ ਦੀ ਇਹ ਸਰਕਾਰ ਆਈ, ਬੇੜਾ ਹੀ ਗਰਕ ਕਰਕੇ ਰੱਖਤਾ ਇਹਨਾਂ ਨੇ ਛੇਹਰਟੇ ਦਾ। ਪਰਸੋਂ ਵੀ ਇੱਥੇ ਨਰਾਇਣਗੜ੍ਹ ਵਾਰਦਾਤ ਹੋਈ, ਉਹ ਮੁੰਡੇ ਉਹਦੀ ਚੱਕੀ ਦੇ ਗਲ ਪੈ ਕੇ ਦੁਕਾਨ ਤੇ, ਅੱਜ ਤੱਕ ਨਹੀਂ ਉਹਦਾ ਕੁਝ ਹੋ ਸਕਿਆ ਉੱਥੇ।
ਪੁਲਿਸ ਪਹੁੰਚੀ ਜੀ ਮੌਕੇ ਤੇ?
ਕਿ ਪੁਲਿਸ ਭਾਜੀ 1.5 ਘੰਟੇ ਬਾਅਦ ਫੋਨ ਕਰਕੇ ਦੋ ਮੁਲਾਜ਼ਮ ਆਏ ਆ। 5:45 ਦੀ ਗੱਲ, 7:10 ਤੇ ਸਾਡੇ ਕੋਲ ਐਸਆਈ ਸਾਹਿਬ ਆਏ ਆ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਵੀ ਸਾਡੇ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਪਰਚਾ FIR ਦਰਜ ਕੀਤੀ ਜਾਵੇ।
ਇਹ ਜੀ ਜੋ ਇਹਨਾਂ ਦੇ ਦੱਸਣ ਮੁਤਾਬਕ ਹੈ ਵੀ ਪ੍ਰਭਾਤ ਫੇਰੀ ਜਾ ਰਹੀ ਸੀ, ਕੋਈ ਲੇਡੀਜ਼ ਦੇ ਨਾਲ ਛੇੜਖਾਨੀ ਕੀਤੀ ਦੋ ਬੰਦਿਆਂ ਨੇ। ਉਹਨਾਂ ਨੂੰ ਜਦੋਂ ਰੋਕਿਆ ਗਿਆ ਤੇ ਉਹ ਹੋਰ ਆਣ ਕੇ ਕੋਈ ਬੰਦੇ ਲੈ ਕੇ ਆ ਕੇ ਤੇ ਪਏ ਆ। ਉਹ ਕਾਉਂਸਲਰ ਸਾਹਿਬ ਦੇ ਘਰ ਆਏ ਤੇ ਇਹਨਾਂ ਨੇ ਕਾਉਂਸਲਰ ਦੇ ਘਰ ਵੀ ਉਹਨਾਂ ਨੇ ਜਿਹੜੇ ਆ ਇੱਟਾਂ ਰੋੜੇ ਮਾਰੇ। ਉਹ ਅਸੀਂ ਉਹ ਸੀਸੀਟੀਵੀ ਕੈਮਰਾ ਦੇਖ ਰਹੇ ਹਾਂ। ਇਹ ਕੋਈ ਬਿੱਲਾ ਨਾਂ ਦਾ ਬੰਦਾ ਹੋਇਆ ਇਹਦੇ 'ਚ, ਕਹਿੰਦੇ ਬਿੱਲੇ ਨਾਂ ਦਾ ਸੀਗਾ, ਉਹਦੇ ਘਰ ਰੇਡ ਕੀਤਾ ਸੀਗਾ। ਉਹ ਦੋ ਉਹਨਾਂ ਦੇ ਜਿਹੜੇ ਉਹਦੇ ਭਰਾ ਕੋ ਮਿਲੇ ਆ, ਉਹ ਲੈ ਗਏ ਆ ਥਾਣੇ। ਬਾਕੀ ਸਾਰਾ ਵੈਰੀਫਾਈ ਕਰ ਰਹੇ ਆ ਵੀ ਕੀ ਹੈਗਾ।
ਇਹਨਾਂ ਦਾ ਕਹਿਣਾ ਕਿ 6 ਵਜੇ ਦੀ ਘਟਨਾ, ਪਰ ਪੁਲਿਸ ਜਿਹੜੀ ਹੈ 1.5 ਘੰਟੇ ਬਾਅਦ ਪਹੁੰਚੀ ਹੈ ਮੌਕੇ ਤੇ।
ਨਹੀਂ ਜੀ, 6 ਵਜੇ ਦੀ ਨਹੀਂ, ਸਾਨੂੰ ਜਦੋਂ ਇਨਫੋਰਮ ਹੋਇਆ 7:30 ਵਜੇ ਤੇ ਮੈਂ 7:45 ਮੈਂ ਆ ਗਿਆ ਖੁਦ ਇੱਥੇ ਆਪ। 7:30 ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ, 7:45 ਵਜੇ ਮੈਂ ਇੱਥੇ ਪਹੁੰਚ ਗਿਆ ਸੀਗਾ।
ਹੁਣ ਕੀ ਕਾਰਵਾਈ ਕੀਤੀ ਜਾਵੇ?
ਹੁਣ ਅਸੀਂ ਇਹਨਾਂ ਦਾ ਕੇਸ ਰਜਿਸਟਰ ਕਰਕੇ ਜੋ ਹੈਗਾ ਵਾ ਬੰਦੇ ਜਿਹੜੇ ਅਨਨੋਨ ਬੰਦੇ ਨੇ, ਇਹਨਾਂ ਤੇ ਕੇਸ ਰਜਿਸਟਰ ਲੱਗੇ ਕਰਨ, ਕਿਉਂਕਿ ਇਹਨਾਂ ਨੂੰ ਬਾਈ ਨੇਮ ਕੋਈ ਪਤਾ ਨਹੀਂ ਹੈਗਾ। ਇੱਕ ਸਿਰਫ ਬਿੱਲਾ ਬਿੱਲੇ ਨਾਂ ਦਾ ਪਤਾ ਲੱਗਾ, ਉਹ ਤੇ ਅਸੀਂ ਵੈਸੇ ਰਾਉਂਡ ਅਪ ਕੀਤੇ ਆ। ਕੇਸ ਰਜਿਸਟਰ ਬਣ ਕੇ ਜੋ ਕਾਨੂੰਨੀ ਕਾਰਵਾਈ ਹੋਏਗੀ।